ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਬੜਾ ਗੰਭੀਰ ਮਸਲਾ ਹੈ ਅੱਜ ਦਾ ਮੁੱਦਾ ਜਿਹੜਾ ਸਾਡਾ ਹੈ ਅਵਾਰਾ ਪਸ਼ੂ। ਅਵਾਰਾ ਪਸ਼ੂ ਕਿਸ ਤਰ੍ਹਾਂ ਪਰਿਵਾਰਾਂ ਦੀ ਜ਼ਿੰਦਗੀ ਦਾ ਖੌਅ ਬਣਦੇ ਨੇ ਔਰ ਹੱਸਦੇ ਵਸਦੇ ਪਰਿਵਾਰ ਨੂੰ ਤਹਿਸ ਨਹਿਸ ਕਰਕੇ ਰੱਖ ਦਿੰਦੇ ਨੇ। ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ, ਕਿਸੇ ਨਾ ਕਿਸੇ ਚੈਨਲ 'ਚ ਵੇਖਦੇ ਹਾਂ ਕਿ ਅਵਾਰਾ ਪਸ਼ੂਆਂ ਦੇ ਕਰਕੇ ਇੱਕ ਪਰਿਵਾਰ ਜਿਹੜਾ ਹੈ ਇਸ ਦੁਨੀਆ ਤੋਂ ਜਾ ਚੁੱਕਾ ਹੈ। ਔਰ ਜੋ ਪਰਿਵਾਰ ਜਾ ਚੁੱਕੇ ਨੇ, ਸਰਕਾਰਾਂ ਵੱਲੋਂ ਉਹਨਾਂ ਨੂੰ ਕਿੰਨੀ ਮਦਦ ਦਿੱਤੀ ਜਾਂਦੀ ਹੈ ਔਰ ਜਿਹੜਾ ਗਊ ਟੈਕਸ ਆਪਾਂ ਲੋਕ ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਜੋ ਵੀ ਖਾਂਦੇ ਪੀਂਦੇ ਆ, ਪਹਿਨਦੇ ਆ, ਉਹ ਸਾਰਾ ਹੀ ਉਸ ਗਊ ਸੈਸ ਦੇ ਵਿੱਚ ਆ ਜਾਂਦਾ ਹੈ। ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕਿੰਨੇ ਕਿੰਨੇ ਪਰਸੈਂਟ ਜਾਂ ਕਿੰਨਾ ਕਿੰਨਾ ਟੈਕਸ ਹੈ ਔਰ ਪ੍ਰਤੀ ਯੂਨਿਟ ਦੇ ਉੱਪਰ ਕਿੰਨੇ ਪੈਸੇ ਟੈਕਸ ਹੈ, ਇਹ ਸਾਰਾ ਹੀ ਕੁਝ ਜਿਹੜਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਔਰ ਹਰ ਸਾਲ ਸਰਕਾਰ ਨੂੰ ਗਊ ਟੈਕਸ ਤੋਂ ਕਿੰਨਾ ਜਿਹੜਾ ਫਾਇਦਾ ਹੁੰਦਾ ਹੈ ਔਰ ਕਿੰਨੇ ਕੁ ਪਰਸੈਂਟ ਲੱਗਦਾ ਹੈ, ਇਹ ਸਾਰੀਆਂ ਗੱਲਾਂ ਬਾਤਾਂ ਅੱਜ ਦੇ ਇਸ ਵਿਸ਼ੇ ਤੇ ਆਪਾਂ ਕਰਾਂਗੇ। ਔਰ ਵਿਸ਼ੇ ਤੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪ੍ਰੈਜ਼ੀਡੈਂਟ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸ਼ਾ ਬੜਾ ਅਹਿਮ ਹੈ ਜੱਸਲ ਸਾਹਿਬ, ਬੜੀ ਡਿਟੇਲ ਦੇ ਵਿੱਚ ਤੁਸੀਂ ਸਰਚ ਵੀ ਕੀਤੀ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ। ਸਭ ਤੋਂ ਪਹਿਲੀ ਮੇਰਾ ਪਹਿਲਾ ਜਿਹੜਾ ਕੁਐਸਚਨ ਹੈ, ਅਵਾਰਾ ਪਸ਼ੂ ਜਿਹੜੇ ਨੇ ਉਹ ਕਿਸ ਤਰ੍ਹਾਂ ਅਵਾਰਾ ਹੁੰਦੇ ਨੇ ਸਰ? ਕੀ ਉਹ ਉਸ ਏਰੀਏ ਦੇ ਹੀ ਪਸ਼ੂ ਹੁੰਦੇ ਨੇ ਜਾਂ ਇਹ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣਦੇ ਆ ਕਿ ਲੋਕ ਬਾਹਰੋਂ ਆ ਕੇ ਵੀ ਉਹ ਪਸ਼ੂਆਂ ਨੂੰ, ਮਤਲਬ ਹੋਰ ਸਟੇਟਸ ਤੋਂ, ਹੋਰ ਜ਼ਿਲ੍ਹਿਆਂ ਵਿੱਚੋਂ ਵੀ ਛੱਡ ਦਿੰਦੇ ਨੇ? ਇਹ ਅਵਾਰਾ ਪਸ਼ੂਆਂ ਦੀ ਗਿਣਤੀ ਵੱਧਦੀ ਕਿੱਦਾਂ ਹੈ ਸਰ?
ਸਹੋਤਾ ਸਾਹਿਬ, ਇਹ ਜਿਹੜਾ ਬੜਾ ਗੰਭੀਰ ਵਿਸ਼ਾ ਬਣ ਗਿਆ। ਕੋਈ ਟਾਈਮ ਸੀਗਾ ਕਿ ਡੰਗਰ ਹੀ ਲੋਕਾਂ ਦਾ ਧਨ ਸੀਗੇ।
ਜੀ। ਬਿਲਕੁਲ।
ਕਿਉਂਕਿ ਉਦੋਂ ਖੇਤੀਬਾੜੀ ਤੋਂ ਲੋਕਾਂ ਨੂੰ ਆਮਦਨ ਘੱਟ ਸੀ, ਇਹ ਇੱਕ ਆਮਦਨ ਦਾ ਬਹੁਤ ਵੱਡਾ ਸਾਧਨ ਸੀਗਾ। ਔਰ ਮੈਂ ਨਿਆਣਾ ਹੁੰਦਾ ਜਦੋਂ ਪਿੰਡਾਂ 'ਚ ਅਸੀਂ ਦੇਖਦੇ ਸੀ ਤੇ ਬੜੀ ਖੁਸ਼ੀ ਹੁੰਦੀ ਸੀ ਕਿ ਮੱਝ ਨੇ ਕੱਟੀ ਦਿੱਤੀ ਕਿ ਕੱਟਾ ਦਿੱਤਾ, ਕਿ ਗਾਂ ਨੇ ਵੱਛੀ ਦਿੱਤੀ ਕਿ ਵੱਛਾ ਦਿੱਤਾ।
ਜੀ। ਵੱਛਾ ਦਿੱਤਾ, ਬਿਲਕੁਲ।
ਜੇਕਰ ਕੱਟੀ ਦਿੱਤੀ ਤਾਂ ਉਹਦਾ ਮੁੱਲ ਵੱਧ ਪੈਂਦਾ ਸੀ, ਵੱਛੀ ਦਿੱਤੀ ਗਾਂ ਦਾ ਮੁੱਲ ਵੱਧ ਪੈਂਦਾ ਸੀ।
ਬਿਲਕੁਲ।
ਔਰ ਇਹ ਜਿਹੜੇ ਡੰਗਰ ਸੀਗੇ, ਜਿਨ੍ਹਾਂ ਨੂੰ ਅਸੀਂ ਅੱਜ ਅਵਾਰਾ ਕਹਿ ਰਹੇ ਹਾਂ ਹੁਣ, ਇਹ ਉਹ ਡੰਗਰ ਆ ਜਿਹੜੇ ਅਸੀਂ ਕਿਸੇ ਵੇਲੇ ਇਹਨਾਂ ਨੂੰ ਖੇਤੀਬਾੜੀ 'ਚ ਵਰਤਦੇ ਸੀ।
ਜੀ।
ਕਿਉਂਕਿ ਵੱਛਾ ਵੀ ਜਿਹੜਾ ਉਸ ਵੇਲੇ ਮਾੜਾ ਨਹੀਂ ਸੀ, ਬਲਦ ਵਿਕਦੇ ਸੀ।
ਕਿਆ ਬਾਤ ਹੈ।
ਔਰ ਬਲਦ ਵੀ ਜਿਹੜੇ ਆ, ਉਹਨਾਂ ਦੀ ਸੇਵਾ ਬੜੀ ਹੁੰਦੀ ਸੀ, ਕਿਉਂਕਿ ਖੇਤੀਬਾੜੀ ਦਾ ਸਾਧਨ ਜਿਹੜੇ ਆ, ਇਹ ਡੰਗਰ ਸੀਗੇ।
ਬਿਲਕੁਲ।
ਜਿੱਥੇ ਇਨਕਮ ਦਾ ਸਾਧਨ ਸੀ, ਉੱਥੇ ਖੇਤੀਬਾੜੀ ਦਾ ਵੀ ਸਾਧਨ ਸੀ।
ਜੀ।
ਪਰ ਅੱਜ ਕੀ ਹੋਇਆ ਕਿ ਟੈਕਨੋਲੋਜੀ ਵੱਧ ਗਈ।
ਟੈਕਨੋਲੋਜੀ ਵਧਣ ਦੇ ਨਾਲ ਐਗਰੀਕਲਚਰ ਦਾ ਜਿਹੜਾ ਸਾਡਾ ਇਕਵਿਪਮੈਂਟ ਆ, ਹੁਣ ਟਰੈਕਟਰ ਜਾਂ ਹੋਰ ਸਾਡੇ ਕੋਲ ਸਾਧਨ ਇਹੋ ਜਿਹੇ ਬਣ ਗਏ ਜਿੱਥੇ ਕਿ ਡੰਗਰਾਂ ਦੀ ਵਰਤੋਂ ਜਿਹੜੀ ਆ ਉਹ ਘਟ ਗਈ, ਕਿਉਂਕਿ ਪਹਿਲਾਂ ਖੂਹ ਤੇ ਵੀ ਜੋੜਿਆ ਜਾਂਦਾ ਸੀ ਬਲਦ ਨੂੰ, ਕਿਉਂਕਿ ਪਾਣੀ ਦਾ ਸੋਰਸ ਜਿਹੜਾ ਖੂਹ ਸੀਗੇ।
ਜੀ ਘਟ ਗਈ। ਜੀ।
ਹੁਣ ਮੋਟਰਾਂ ਲੱਗੀਆਂ, ਬਿਜਲੀ ਤੇ ਚੱਲਦੀਆਂ, ਫਿਰ ਇਹਨਾਂ ਨੂੰ ਵਾਹੁਣ ਲਈ ਜ਼ਮੀਨ ਵੀ ਵਰਤਿਆ ਜਾਂਦਾ ਸੀ।
ਬਿਲਕੁਲ।
ਇਸ ਕਰਕੇ ਇਹ ਡੰਗਰ ਜਿਹੜੇ ਆ, ਅੱਜ ਜਿਹੜਾ ਪਸ਼ੂ ਪਰਿਵਾਰ ਨੂੰ ਲੱਗਦਾ ਕਿ ਵਾਧੂ ਘਾਟੂ ਆ, ਅਸੀਂ ਫਰੀ ਪੱਠੇ ਕਿੱਥੋਂ ਪਾਈਏ ਇਹਨੂੰ, ਇਹਨੂੰ ਸਾਂਭੀਏ ਕਿੱਦਾਂ, ਉਹਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ।
ਜੀ। ਵਾਹ।
ਔਰ ਇੱਕ ਗੱਲ ਸਹੋਤਾ ਸਾਹਿਬ ਬੜੇ ਸਿਆਣੇ ਕਹਿੰਦੇ ਹੁੰਦੇ ਸੀ, ਉਹ ਗੱਲ ਤੁਹਾਡੇ ਕਹਿਣ ਦੇ ਮੁਤਾਬਕ ਤੁਸੀਂ ਕਹਿੰਦੇ ਵੀ ਕਿਤੇ ਬਾਹਰੋਂ ਛੱਡ ਜਾਂਦੇ ਆ, ਉਹ ਵਾਕਿਆ ਗੱਲ ਠੀਕ ਹੈ, ਕਿਉਂਕਿ ਡੰਗਰ ਨੂੰ ਅਗਰ ਤੁਸੀਂ ਘਰੋਂ ਕੱਢੋਗੇ ਨਾ, ਕੁੱਤਾ ਤੇ ਡੰਗਰ ਨੂੰ ਛੱਡ ਦਿਓ, ਉਹ ਮੁੜ ਕੇ ਘਰ ਉੱਥੇ ਹੀ ਆਊਗਾ, ਕਿਉਂਕਿ ਉਹਨੂੰ ਰਸਤਾ ਨਹੀਂ ਭੁੱਲਦਾ।
ਜੀ। ਉੱਥੇ ਹੀ ਆਊਗਾ, ਬਿਲਕੁਲ। ਜੀ ਜੀ
ਹੁਣ ਕੀ ਹੈ, ਉਹ ਗੱਡੀਆਂ 'ਚ ਲੱਦ ਕੇ ਲੈ ਜਾਂਦੇ ਆ, ਗੱਡੀਆਂ 'ਚ ਲੱਦ ਕੇ ਲੈ ਜਾਂਦੇ ਆ, ਇੱਕ ਸ਼ਹਿਰ ਦੇ ਦੂਜੇ ਸ਼ਹਿਰ ਛੱਡ ਆਉਂਦੇ, ਦੂਜੇ ਸ਼ਹਿਰ ਦੇ ਤੀਜੇ ਸ਼ਹਿਰ ਛੱਡ ਆਉਂਦੇ ਆ, ਤੇ ਇੱਕ ਦੂਜੇ ਦੇ ਲੱਗਦੇ ਆ ਵੀ ਆਪਾਂ ਛੱਡ ਆਂਦਾ।
ਜੀ। ਬਿਲਕੁਲ।
ਹੁਣ ਇਹ ਜਿਹੜੇ ਡੰਗਰ ਸੜਕਾਂ ਦੇ ਉੱਤੇ ਆ ਗਏ, ਕੋਈ ਟਾਈਮ ਸੀਗਾ ਕਿ ਲੋਕ ਇਹ ਡੰਗਰ ਜਿਹੜੇ ਅਵਾਰਾ ਇਹ ਵੀ ਵਿਕਦੇ ਸੀਗੇ।
ਜੀ।
ਅੱਜ ਸਰਕਾਰਾਂ ਨੇ ਸੋਚਿਆ ਕਿ ਅਸੀਂ ਗਊ ਰੱਖਿਆ ਜਿਹੜੀ ਇਹ ਕਰਨੀ ਹੈ, ਔਰ ਇਹਨੂੰ ਧਰਮ ਦਾ ਵਿਸ਼ਾ ਬਣ ਗਿਆ।
ਜੀ।
ਹੁਣ ਗਊ ਰੱਖਿਆ ਲਈ ਗਊਸ਼ਾਲਾ ਜਿਹੜੇ ਖੁੱਲੇ ਹੋਏ ਆ।
ਜੀ।
ਹੁਣ ਗਊਸ਼ਾਲਾ ਵਾਲੇ ਵੀ ਜਿੰਨੀਆਂ ਉਹਨਾਂ ਕੋਲ ਗਊਆਂ ਹੈਗੀਆਂ, ਜੇ ਦੁੱਧ ਦਿੰਦੀਆਂ ਤਾਂ ਉਹਨਾਂ ਦਾ ਇਨਕਮ ਦਾ ਸਾਧਨ ਬਣਿਆ, ਜੇ ਦੁੱਧ ਨਹੀਂ ਦਿੰਦੀਆਂ ਤੇ ਹੋ ਸਕਦਾ ਉਹ ਵੀ ਛੱਡੇ ਹੁੰਦੇ ਹੁਣ ਬਾਹਰ, ਕਿਉਂਕਿ ਜਦ ਘਰਾਂ ਵਾਲੇ ਨਹੀਂ ਰੱਖਦੇ ਤਾਂ ਉਹ ਵੀ ਕਿਉਂ ਰੱਖਣ।
ਬਿਲਕੁਲ। ਬਿਲਕੁਲ। ਜੀ। ਜੀ।
ਪਰ ਗਊਸ਼ਾਲੇ ਜਿਹੜੇ ਆ, ਇੱਥੇ ਆਮਦਨ ਦਾ ਸਾਧਨ ਬਹੁਤ ਵੱਡਾ ਆ।
ਜੀ।
ਉਹਦੇ ਕਾਰਨ ਇਹ ਆ ਕਿ ਲੋਕਾਂ ਦੀ ਇੱਕ ਬਿਰਤੀ ਬਣੀ ਹੋਈ ਆ ਕਿ ਜਾਂ ਕੁਝ ਲੋਕ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਡੰਗਰਾਂ ਨੂੰ ਚਾਰਾ ਪਾ ਕੇ ਆਓ, ਉਹ ਚਾਰਾ ਫ੍ਰੀ ਪਾਉਣ ਲੋਕ ਜਾਂਦੇ ਆ, ਮੁੱਲ ਲੈ ਕੇ ਚਾਰਾ ਪਾ ਕੇ ਆਉਂਦੇ ਆ।
ਜੀ। ਪਾ ਕੇ ਆਉਂਦੇ, ਬਿਲਕੁਲ।
ਪਰ ਉਹ ਜਿਹੜਾ ਦੁੱਧ ਚੋਂਦੇ ਆ ਗਊਸ਼ਾਲਾ ਵਾਲੇ, ਉਹ ਇਨਕਮ ਦਾ ਕੋਈ ਹਿਸਾਬ ਕਿਤਾਬ ਪਤਾ ਨਹੀਂ ਕਿਹਦੇ ਕੋਲ ਆ।
ਕਿਹਦੇ ਕੋਲ ਆ, ਬਿਲਕੁਲ।
ਦੂਸਰਾ ਰਹਿ ਗਿਆ ਹੁਣ ਸਰਕਾਰ ਜਿਹੜੀ ਇਹਨਾਂ ਡੰਗਰਾਂ ਨੂੰ ਸਾਂਭਣ ਲਈ ਲੋਕਾਂ ਕੋਲ ਟੈਕਸ ਲੈ ਰਹੀ ਹੈ, ਉਹ ਇੱਕ ਵੱਖਰਾ ਵਿਸ਼ਾ ਹੈ।
ਜੀ। ਜੀ।
ਹਰ ਯੂਨਿਟ ਦੇ ਉੱਤੇ ਜਿਹੜਾ ਇਹ ਗਊ ਸੈਸ ਲੱਗਦਾ ਬਿਜਲੀ ਦੀ ਹਰ ਯੂਨਿਟ ਦੇ ਉੱਤੇ, ਔਰ ਉਹ ਜਿਹੜਾ ਯੂਨਿਟ ਤੇ ਗਊ ਸੈਸ ਲੱਗ ਰਿਹਾ 2 ਪੈਸੇ ਦੇ ਹਿਸਾਬ ਨਾਲ, ਉਹ ਪੈਸਾ ਬਿਜਲੀ ਬੋਰਡ ਜਿਹੜਾ ਆ ਉਹ ਜਿਹੜੀਆਂ ਕਾਰਪੋਰੇਸ਼ਨਾਂ ਉਹਨਾਂ ਨੂੰ ਭੇਜਦਾ ਆ।
ਜੀ। ਜੀ।
ਇੱਦਾਂ ਜਿਹੜਾ ਆ ਗਊ ਸੈਸ ਜਿਹੜਾ ਆ, ਸਮਝ ਲਓ ਬਈ ਸ਼ਰਾਬ ਤੇ ਲੱਗ ਰਿਹਾ ਸੀਮੈਂਟ ਤੇ ਲੱਗ ਰਿਹਾ, ਤੇਲ ਦੇ ਟੈਂਕਰ ਤੇ ਲੱਗ ਰਿਹਾ, ਮੈਰਿਜ ਪੈਲੇਸ ਤੇ ਲੱਗ ਰਿਹਾ, ਮਤਲਬ ਗੱਡੀਆਂ ਨਵੀਆਂ ਤੇ ਲੱਗ ਰਿਹਾ।
ਜੀ, ਲੱਗ ਰਿਹਾ, ਬਿਲਕੁਲ।
ਗਊ ਸੈਸ ਦਾ ਪੈਸਾ ਤਾਂ ਇਕੱਠਾ ਹੋ ਰਿਹਾ ਹਰ ਸਟੇਟ ਦੇ ਵਿੱਚ।
ਜੀ।
ਹੁਣ ਲੋਕਾਂ ਲਈ ਜਿਹੜਾ ਸੜਕਾਂ ਤੇ ਰਸਤਿਆਂ ਤੇ ਡੰਗਰ ਘੁੰਮ ਰਹੇ ਆ ਇਹ ਇੱਕ ਬਹੁਤ ਵੱਡਾ ਉਹਨਾਂ ਲਈ ਵਿਪਤਾ ਦਾ ਕਾਰਨ ਬਣ ਗਿਆ।
ਜੀ, ਬਿਲਕੁਲ।
ਵਿਪਤਾ ਦਾ ਕਾਰਨ ਕਿਉਂ ਬਣਿਆ? ਕਿ ਰਾਤ ਨੂੰ ਕਈ ਵਾਰੀ ਲਾਈਟਾਂ ਦੇ ਵਿੱਚ ਡੰਗਰ ਦਾ ਪਤਾ ਨਹੀਂ ਲੱਗਦਾ।
ਨਹੀਂ ਪਤਾ ਲੱਗਦਾ, ਬਿਲਕੁਲ।
ਕਈ ਵਾਰੀ ਇਦਾਂ ਦਾ ਚਾਂਸ ਵੀ ਬਣਦਾ ਕਿ ਡੰਗਰ ਸੜਕ ਜਿਹੜੇ ਡਿਵਾਈਡਰ ਲੱਗੇ ਆ ਵਿੱਚ, ਉਹ ਉੱਥੇ ਜਦੋਂ ਕ੍ਰਾਸ ਕਰਨ ਲਈ ਕੋਈ ਨਹੀਂ ਰੋਕਣ ਲਈ ਸਾਧਨ ਬਣਿਆ, ਉਹ ਝਾੜੀਆਂ ਦੇ ਵਿੱਚੋਂ ਨਿਕਲਦਾ ਇੱਕਦਮ ਸੜਕ ਤੇ ਆ ਜਾਂਦਾ।
ਆ ਜਾਂਦਾ, ਬਿਲਕੁਲ।
ਤੇ ਗੱਡੀ ਦੀ ਸਪੀਡ ਅੱਜ ਕੱਲ ਬਹੁਤ ਹੁੰਦੀ ਹੈ ਤੇ ਉਹ ਐਕਸੀਡੈਂਟ ਦਾ ਕਾਰਨ ਬਣ ਜਾਂਦਾ। ਇਸੇ ਤਰੀਕੇ ਦੇ ਨਾਲ ਜਿਹੜੀਆਂ ਰਸਤੇ ਆ, ਰਾਤ ਨੂੰ ਡੰਗਰ ਜਿਹੜੇ ਸੜਕਾਂ ਦੇ ਉੱਤੇ ਬਹਿ ਜਾਂਦੇ ਆ, ਕਈ ਵਾਰੀ ਨਹੀਂ ਪਤਾ ਲੱਗਦਾ ਲਾਈਟਾਂ 'ਚ।
ਨਹੀਂ ਪਤਾ ਲੱਗਦਾ, ਬਿਲਕੁਲ ਬਿਲਕੁਲ।
ਹੁਣ ਜਿਹੜਾ ਡੰਗਰਾਂ ਦੇ ਕਾਰਨ ਲੋਕਾਂ ਦੀਆਂ ਮੌਤਾਂ ਹੋ ਰਹੀਆਂ, ਗਵਰਨਮੈਂਟ ਨੂੰ ਇਹਦੇ ਤੇ ਗੰਭੀਰ ਹੋ ਜਾਣਾ ਚਾਹੀਦਾ।
ਜੀ, ਕਿਸ ਤਰ੍ਹਾਂ ਗੰਭੀਰ?
ਧਰਮ ਜਿਹੜਾ ਆ, ਧਰਮ ਜਿਹੜਾ ਆ, ਉਹ ਬੰਦੇ ਦੀ ਹਿਫਾਜ਼ਤ ਲਈ ਹੁੰਦਾ।
ਜੀ। ਆਹਾ ਹਾ।
ਜੇਕਰ ਬੰਦੇ ਦੀ ਜਾਨ ਨੂੰ ਖਤਰਾ ਬਣ ਗਿਆ ਤਾਂ ਫਿਰ ਬੰਦਾ ਜਿਹੜਾ ਆ ਉਹਦਾ ਆਪਾਂ ਕੀ ਕਰਾਂਗੇ?
ਜੀ,
ਹੁਣ ਜਿਹੜੀ ਫੈਮਿਲੀ ਕਿਸੇ ਡੰਗਰ ਦੇ ਕਾਰਨ ਮੌਤ ਦੇ ਘੇਰੇ 'ਚ ਆ ਗਈ, ਉਹਨਾਂ ਦੇ ਪਰਿਵਾਰ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ।
ਜੀ ਜੀ, ਓਹੋ ਹੋ,
ਸਰਕਾਰ ਕੀ ਕਹਿੰਦੀ ਹੈ? ਸਰਕਾਰ ਕਹਿੰਦੀ ਹੈ ਵੀ ਪਹਿਲਾਂ 1 ਲੱਖ ਰੁਪਏ ਦਿੰਦੇ ਸੀ ਜੇ ਡੰਗਰਾਂ ਦੇ ਨਾਲ ਕਿਤੇ ਐਕਸੀਡੈਂਟ ਹੋ ਕੇ ਮਰ ਗਿਆ।
ਜੀ ਜੀ।
ਹੁਣ ਸਰਕਾਰ ਕਹਿੰਦੀ ਅਸੀਂ 5 ਲੱਖ ਕਰ ਦਿੱਤਾ। ਹੁਣ 5 ਲੱਖ ਰੁਪਈਆ ਕਿਸੇ ਬੰਦੇ ਦੀ ਕੋਈ ਕੀਮਤ ਹੈਗੀ ਹੈ? ਬੰਦੇ ਦੀ ਕੀਮਤ ਲੱਖੀ ਨਾ ਹਜ਼ਾਰੀ।
ਹਜ਼ਾਰੀ, ਬਿਲਕੁਲ ਬਿਲਕੁਲ।
ਹੁਣ 772 ਜਿਹੜੇ ਗਊਸ਼ਾਲਾ ਪੰਜਾਬ ਦੇ ਵਿੱਚ ਹੈ ਅੰਦਾਜ਼ਨ।
ਜੀ ਜੀ ਜੀ।
ਹੁਣ 772 ਗਊਸ਼ਾਲਾ ਜੇ ਪੰਜਾਬ ਦੇ ਵਿੱਚ ਹੈਗੇ ਆ ਤੇ ਡੰਗਰ ਫਿਰ ਵੀ ਇੰਨੇ ਅਵਾਰਾ ਘੁੰਮ ਰਹੇ ਆ, ਤੇ ਇਹਨਾਂ ਲਈ ਗਵਰਨਮੈਂਟ ਨੂੰ ਗੰਭੀਰ ਹੋ ਜਾਣਾ ਚਾਹੀਦਾ।
ਨਹੀਂ, ਬਹੁਤ ਸਾਰੀਆਂ ਸੰਸਥਾਵਾਂ ਕੋਈ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਵੀ ਰਜਿਸਟਰਡ ਹੋਈਆਂ ਹੁੰਦੀਆਂ, ਉੱਥੇ ਹੀ ਗਊ ਮਤਲਬ ਜਿਹੜੀਆਂ ਗਾਵਾਂ ਇਕੱਠੀਆਂ ਕੀਤੀਆਂ ਜਾ ਸਕਦੀਆਂ। ਪ੍ਰਾਈਵੇਟ ਸੰਸਥਾਵਾਂ ਵੀ ਬਹੁਤ ਨੇ ਜਿਹੜੀਆਂ ਕਿ ਗਊ ਰਕਸ਼ਾ ਕਰਦੀਆਂ ਨੇ ਸਰ, ਕੀ ਉਹ ਵੀ ਉਹਦੇ ਵਿੱਚ ਹੀ ਗਿਣੀਆਂ ਜਾਂਦੀਆਂ ਨੇ ਸਰ?
ਦੇਖੋ, ਗਊਸ਼ਾਲਾ ਲਈ ਸਰਕਾਰਾਂ ਜ਼ਮੀਨ ਵੀ ਦਿੰਦੀਆਂ ਕਈ ਧਾਰਮਿਕ ਬਿਰਤੀ ਦੇ ਲੋਕ ਆਪਣੀਆਂ ਜ਼ਮੀਨਾਂ ਚੋਂ ਵੀ ਛੱਡ ਦਿੰਦੇ ਜ਼ਮੀਨ।
ਜੀ। ਛੱਡ ਦਿੰਦੇ ਆ, ਬਿਲਕੁਲ।
ਪਰ ਗੱਲ ਫਿਰ ਉੱਥੇ ਆ ਜਾਂਦੀ ਆ ਵੀ ਜਦੋਂ ਇਨਕਮ ਹੈ ਡੰਗਰ ਤੋਂ, ਉਹਨੂੰ ਗਊਸ਼ਾਲਾ 'ਚ ਰੱਖਿਆ ਜਾਂਦਾ।
ਜੀ।
ਜਦੋਂ ਇਨਕਮ ਨਹੀਂ ਗੀ, ਉਹਨੂੰ ਕੱਢ ਦਿੱਤਾ ਜਾਂਦਾ।
ਕੱਢ ਦਿੱਤਾ ਜਾਂਦਾ।
ਇਹਦੇ ਤੇ ਜਿਹੜੇ ਲੋਕਲ ਅਫਸਰ ਆ, ਜਿਨ੍ਹਾਂ ਦੇ ਏਰੀਏ 'ਚ ਗਊਸ਼ਾਲਾ ਬਣੇ ਹੋਏ ਆ, ਉਹਨਾਂ ਦੇ ਵੱਲੋਂ ਚੈਕਿੰਗ ਕਰਨੀ ਬਣਦੀ ਹੈ।
ਜੀ ਜੀ, ਸਮੇਂ ਸਮੇਂ ਸਿਰ ਉਹਨਾਂ ਦੀ ਬਿਲਕੁਲ ਬਿਲਕੁਲ।
ਸਮੇਂ ਸਮੇਂ ਸਿਰ। ਕਿ ਇੱਥੇ ਕਿੰਨੇ ਦੁੱਧ ਵਾਲੇ ਡੰਗਰ ਆ ਤੇ ਕਿੰਨੀ ਕੁ ਆਮਦਨ ਆ ਤੇ ਉਹ ਜਾ ਕਿੱਥੇ ਰਹੀ ਹੈ।
ਜਾ ਕਿੱਥੇ ਰਹੀ ਹੈ।
ਹੁਣ ਇਹ ਨਾ ਹੋਵੇ ਵੀ ਇਧਰੋਂ ਗਊ ਸੈਸ ਦੇ ਬਹਾਨੇ ਨਾਲ ਗਵਰਨਮੈਂਟ ਪੈਸਾ ਇਕੱਠਾ ਕਰੀ ਜਾਂਦੀ ਹੈ ਤੇ ਉਧਰੋਂ ਲੋਕ ਚਾਰਾ ਪਾਈ ਜਾਂਦੇ ਆ ਤੇ ਜਿਹੜੀਆਂ ਉੱਥੇ ਕਮੇਟੀਆਂ ਬਣੀਆਂ ਉਹ ਆਪਣਾ ਇਨਕਮ ਦਾ ਸਾਧਨ ਬਣਾ ਕੇ ਬੈਠੀਆਂ, ਸਾਧਨ ਬਣਾ ਕੇ ਬੈਠੀਆਂ।
ਬਿਲਕੁਲ ਬਿਲਕੁਲ ਸਰ।
ਤੇ ਜਿਹੜੇ ਲੋਕ ਆ, ਉਹਨਾਂ ਲਈ ਇੱਕ ਬਹੁਤ ਵੱਡਾ ਖਤਰਾ ਬਣ ਗਿਆ। ਕੋਈ ਟਾਈਮ ਸੀਗਾ ਕਿ ਰਸਤਿਆਂ ਤੇ ਡੰਗਰ ਦਿਸਦੇ ਨਹੀਂ ਸੀ।
ਬਿਲਕੁਲ। ਅੱਛਾ ਸਰ, ਕਿੰਨੇ ਕੁ ਪਰਸੈਂਟ ਜਿਹੜਾ ਹੈ ਪੂਰੇ ਸਾਲ ਦੀ ਆਮਦਨ ਹੁੰਦੀ ਹੈ ਸਰਕਾਰ ਨੂੰ ਇਹ ਗਊ ਸੈਸ ਤੋਂ, ਇਹ ਕੁਝ ਅੰਦਾਜ਼ਾ ਹੈ ਸਰ?
ਅੰਦਾਜ਼ਾ ਜੋ ਫਿਗਰਾਂ ਦੱਸਦੀਆਂ ਵੀ 90 ਕਰੋੜ ਤੋਂ 100 ਕਰੋੜ ਤੱਕ ਇੱਕ ਸਾਲ ਦੀ ਪੰਜਾਬ ਦੇ ਵਿੱਚ ਇਨਕਮ ਆ ਗਊ ਸੈਸ ਤੋਂ।
ਗਊ ਸੈਸ ਤੋਂ। ਕੀ ਬਾਤ ਹੈ।
ਤੇ ਜੇ ਆਪਾਂ ਯੂਪੀ ਵਰਗੀ ਸਟੇਟ ਲਾ ਲਈਏ, ਕਿੰਨੀ ਹੋਊਗੀ?
ਕਿੰਨੀ ਹੋਊਗੀ, ਬਿਲਕੁਲ ਬਿਲਕੁਲ।
ਤੇ ਜਾਂ ਆਪਾਂ ਕਿਤੇ ਹੋਰ ਸਟੇਟਾਂ ਲਾ ਲਈਏ, ਉੱਥੇ ਵੀ ਇਨਕਮ ਹੋਊ। ਹੁਣ ਇਹਦੇ ਤੇ ਕੰਟਰੋਲ ਕਰਨ ਦੀ ਲੋੜ ਆ ਕਿ ਅਸੀਂ ਕਿਤੇ ਨਾ ਕਿਸੇ ਤਰੀਕੇ ਦੇ ਨਾਲ ਜ਼ਿੰਮੇਵਾਰੀ ਫਿਕਸ ਕਰਨ ਦੀ ਕੋਸ਼ਿਸ਼ ਕਰੀਏ। ਜਿਹੜੇ ਵੀ ਇਲਾਕੇ ਦੀ ਐਡਮਿਨਿਸਟ੍ਰੇਸ਼ਨ ਬੈਠੀ ਹੈ, ਜੇਕਰ ਉਸ ਇਲਾਕੇ ਦੇ ਵਿੱਚ ਡੰਗਰ ਬਹੁਤ ਜ਼ਿਆਦਾ ਅਵਾਰਾ ਘੁੰਮ ਰਹੇ ਆ, ਦੇਖਿਆ ਜਾਵੇ ਕਿ ਉਹ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਬੈਠੇ ਆ। ਕੀ ਉਹ ਜਿਹੜੀਆਂ ਲੋਕਲ ਸੰਸਥਾਵਾਂ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਬੈਠੇ ਆ? ਕੀ ਉਹ ਜਿਹੜੀਆਂ ਗਊਸ਼ਾਲਾ ਉਹਨਾਂ ਦੇ ਨਾਲ ਉਹਨਾਂ ਦਾ ਰਾਬਤਾ ਹੈਗਾ ਜਾਂ ਕਿ ਵੈਸੇ ਹੀ ਬੈਠੇ ਆ?
ਬਿਲਕੁਲ ਬਿਲਕੁਲ।
ਤੇ ਜਦੋਂ ਐਕਸੀਡੈਂਟ ਹੋ ਜਾਂਦਾ, ਘੜੀ ਦੀ ਘੜੀ ਚਲੇ ਜਾਓ, ਤੇ ਜਿਨ੍ਹਾਂ ਦਾ ਪਰਿਵਾਰ ਚਲੇ ਗਿਆ ਉਹ ਕਿੱਧਰ ਨੂੰ ਜਾਣ? ਹੁਣ ਸਾਨੂੰ ਲੋੜ ਆ ਕਿ ਜਿੱਥੇ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਗਵਰਨਮੈਂਟ ਨੇ, ਉੱਥੇ ਇਹਨਾਂ ਦੇ ਹੱਥ 'ਚ ਪਾਵਰਾਂ ਵੀ ਦੇਵੇ। ਪਾਵਰ ਦੇਵੇ ਵੀ ਗਊਸ਼ਾਲਾ ਦੇ ਲੋਕ ਜਿਹੜੇ ਉੱਥੇ ਬੈਠੇ ਆ, ਉਹ ਕੀ ਕਰ ਰਹੇ ਆ। ਉਹ ਇਲਾਕੇ 'ਚ ਜਿਹੜੇ ਡੰਗਰ ਘੁੰਮਦੇ ਆ, ਉਹਨਾਂ ਨੂੰ ਕਿੰਨਾ ਪੈਸਾ ਆਇਆ, ਉਹਨੇ ਕਿੱਥੇ ਲਾਇਆ, ਕਿੰਨੀ ਉਹਨਾਂ ਨੂੰ ਇਨਕਮ ਆ। ਈਵਨ ਮੈਂ ਕਹਿੰਦਾ ਜਿਹੜੇ ਚਾਰਾ ਫ੍ਰੀ ਦੇਣ ਜਾਂਦੇ ਆ, ਗਵਰਨਮੈਂਟ ਉਹਨਾਂ ਨੂੰ ਵੀ ਕਹੇ ਕਿ ਤੁਸੀਂ ਪਰਚੀ ਕਟਾਓ ਆਪਣੇ ਚਾਰੇ ਦੀ, ਤਾਂ ਕਿ ਪਤਾ ਲੱਗੇ ਵੀ ਇੰਨੇ ਦਾ ਚਾਰਾ ਇਹਨਾਂ ਨੂੰ ਫ੍ਰੀ ਚਲੇ ਗਿਆ। ਤੇ ਇਹ ਸ਼ੋਅ ਨਹੀਂ ਕਰ ਰਹੇ ਕਿਤੇ।
ਪਰ ਉਹੀ ਗੱਲ ਹੈ ਨਾ ਵੀ ਸਰਕਾਰ ਇੰਨਾ ਟੈਕਸ ਲੈਣ ਦੇ ਬਾਵਜੂਦ ਵੀ ਗਲੀਆਂ ਮੁਹੱਲਿਆਂ ਦੇ ਵਿੱਚ ਛੋਟੇ ਛੋਟੇ ਬੱਚੇ ਸਵੇਰ ਨੂੰ ਸਕੂਲ ਆਉਂਦੇ ਆ ਹੈ, ਔਰ ਕਈ ਵਾਰ ਦੁਪਹਿਰ ਨੂੰ ਸਕੂਲੋਂ ਜਦੋਂ ਵਾਪਸ ਘਰ ਆਉਂਦੇ ਆ ਤੇ ਬਹੁਤ ਵੱਡੇ ਵੱਡੇ ਸਾਂਢ ਜਿਹੜੇ ਕਾਲੇ ਰੰਗ ਦੇ ਸਰ, ਜਿਨ੍ਹਾਂ ਨੂੰ ਦੇਖ ਕੇ ਆਮ ਬੰਦਾ ਵੀ ਡਰ ਜਾਂਦਾ ਤੇ ਬੱਚੇ ਤਾਂ ਕੰਬਦੇ ਉਹਨਾਂ ਨੂੰ ਦੇਖ ਕੇ। ਬੱਚਿਆਂ ਨੂੰ ਕੱਲ ਨੂੰ ਕੁਝ ਹੋ ਜਵੇ, ਉਹ ਕੁਚਲ ਦੇਣ ਜਾਂ ਆਪਾਂ ਰੋਜ਼ ਵੀਡੀਓ ਦੇਖਦੇ ਆ, ਤਾਂ ਉਹਦਾ ਜ਼ਿੰਮੇਵਾਰੀ ਤਾਂ ਕਿਸੇ ਨਾ ਕਿਸੇ ਦੀ ਤਾਂ ਬਣਦੀ ਆ, ਫਿਕਸ ਹੋਣੀ ਚਾਹੀਦੀ ਆ ਸਰ।
ਦੇਖੋ, ਅੱਜ ਕੱਲ ਲੋਕ ਇੰਨੇ ਡਰਨ ਲੱਗ ਪਏ ਆ ਕਿ ਗਲੀਆਂ ਦੇ ਵਿੱਚ ਘੁੰਮ ਰਹੇ ਆ ਸਾਂਢ।
ਬਿਲਕੁਲ।
ਔਰ ਜੇਕਰ ਉਹ ਕਿਤੇ ਆਊਟ ਆਫ ਕੰਟਰੋਲ ਜਾਂ ਉਹ ਬੰਦੇ ਤੇ ਅਟੈਕ ਕਰਦੇ ਆ ਨਾ, ਉਹ ਫਿਰ ਮਾਰਨ ਤੱਕ ਜਾਂਦੇ ਆ।
ਜਾਂਦੇ ਆ ਸਰ, ਬਿਲਕੁਲ।
ਤੇ ਤਕਰੀਬਨ ਜੋ ਡਾਟਾ ਬੋਲ ਰਿਹਾ, ਪੰਜਾਬ ਇੱਕ ਛੋਟੀ ਜਿਹੀ ਸਟੇਟ ਆ ਜਿੱਥੇ ਕਹਿੰਦੇ ਅੰਦਾਜ਼ਨ 1 ਲੱਖ ਤੋਂ ਲੈ ਕੇ 1,10,000 ਤੱਕ ਬੰਦਾ ਗਊਆਂ ਦੀ, ਇਹਨਾਂ ਦੇ ਡੰਗਰਾਂ ਦੇ ਐਕਸੀਡੈਂਟ ਦੇ ਵਿੱਚ ਜਾ ਰਿਹਾ। ਜੇਕਰ ਇੰਨੀ ਵੱਡੀ ਤਰਾਸਦੀ ਬਣ ਗਈ ਹੈ ਤੇ ਇਹਨੂੰ ਬੈਠ ਕੇ ਸੋਚਣਾ ਚਾਹੀਦਾ।
ਬਹੁਤ ਬਹੁਤ ਗੰਭੀਰ ਮੁੱਦਾ ਹੈ ਸਰ।
ਬਹੁਤ ਗੰਭੀਰ ਮੁੱਦਾ ਹੈ।
ਬਿਲਕੁਲ ਬਿਲਕੁਲ।
ਕਿਉਂਕਿ ਬੰਦੇ ਦੀ ਰੱਖਿਆ ਕੋਈ ਨਹੀਂ। ਇੱਕ ਪਾਸੇ ਅਸੀਂ ਗਊ ਸੈਸ ਲਾ ਰਹੇ ਹਾਂ, ਗਊ ਸੈਸ ਲਾਉਣ ਤੋਂ ਬਾਅਦ ਜਿਹੜੀਆਂ ਗਊਆਂ ਆ ਜਾਂ ਉਹਨਾਂ ਦੇ ਚਾਰੇ ਦਾ ਪ੍ਰਬੰਧ ਜਾਂ ਕੀ ਅਸੀਂ ਕੀ ਪ੍ਰਬੰਧ ਕਰ ਰਹੇ ਹਾਂ?
ਬਿਲਕੁਲ ਸਰ।
ਜੇਕਰ ਪ੍ਰਬੰਧ ਹੈ ਨਹੀਂਗਾ ਤੇ ਫਿਰ ਗਊਸ਼ਾਲਾ ਜਿਹੜੇ ਆ ਉਹਨਾਂ ਦੇ ਨਾਂ ਦੇ ਉੱਤੇ ਜਿਹੜਾ ਇੰਨਾ ਸੈਸ ਜਾ ਰਿਹਾ, ਉਹ ਕਿੱਥੇ ਲੱਗ ਰਿਹਾ?
ਔਰ ਬਹੁਤ ਸਾਰੇ ਜਾਨਵਰ ਬਿਮਾਰ ਹੋ ਜਾਂਦੇ ਆ ਸਰ, ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਬਿਮਾਰ ਪਏ ਨੇ, ਉਹਨਾਂ ਦੇ ਇਲਾਜ ਵਾਸਤੇ ਪੈਸਾ ਚਾਹੀਦਾ ਹੈ। ਉਹ ਤਾਂ ਮਤਲਬ ਕਿਸੇ ਨਾ ਕਿਸੇ ਮਤਲਬ ਕੁਝ ਇਹੋ ਜਿਹਾ ਸਿਸਟਮ ਹੋਣਾ ਚਾਹੀਦਾ ਜਿਸ ਦੇ ਨਾਲ ਬੇਜ਼ੁਬਾਨਿਆਂ ਦੇ ਮਤਲਬ ਇਹਨਾਂ ਦੇ ਕੁਝ ਹਮਦਰਦੀ ਦੇ ਪਾਤਰ ਬਣਨੇ ਚਾਹੀਦੇ ਨੇ ਸਰ।
ਦੇਖੋ, ਸਾਡੇ ਕੋਲ ਜਿਹੜੇ ਇਹੋ ਵੈਟਰਨਰੀ ਹਸਪੀਟਲ ਆ, ਉੱਥੇ ਗਵਰਨਮੈਂਟ ਦੇ ਮੁਲਾਜ਼ਮ ਆ, ਦੇਖ ਰੇਖ ਉਹੀ ਕਰਦੇ ਆ। ਉਹਨਾਂ ਨੂੰ ਕੰਪਲੇਂਟ ਜਾਂਦੇ, ਉਹ ਦੇਖਣ ਜਾਂਦੇ ਆ।
ਦੇਖਣ ਜਾਂਦੇ ਆ।
ਉਹਨਾਂ ਦੀ ਜੋ ਮਿਨੀਮਮ ਫੀਸ ਆ, ਉਹਨਾਂ ਨੂੰ ਤਾਂ ਉਹੀ ਲੈਣੀ ਆ ਜੋ ਸਰਕਾਰੀ ਫੀਸ ਆ। ਸਹੋਤਾ ਜੀ, ਗੱਲ ਇਹ ਆ ਵੀ ਇਹਨਾਂ ਦੀ ਇੰਸ਼ੋਰੈਂਸ ਵੀ ਹੋ ਸਕਦੀ ਹੈ। ਇੰਸ਼ੋਰੈਂਸ ਦਾ ਵੀ ਹੈਗਾ। ਸਾਰਾ ਕੁਝ ਹੋ ਸਕਦਾ,
ਸਭ ਕੁਝ ਹੋ ਸਕਦਾ ਸਰ,
ਪਰ ਨੀਅਤ ਦੀ ਗੱਲ ਆ।
ਅੱਛਾ, ਤੁਸੀਂ ਇੰਨਾ ਦੱਸਿਆ ਕਿ ਕਿੰਨੇ ਕਰੋੜ ਰੁਪਈਆ ਜਿਹੜਾ ਇਕੱਠਾ ਹੁੰਦਾ ਸਰ, ਅੰਦਾਜ਼ਨ ਜਿਹੜਾ ਤੁਸੀਂ ਦੱਸ ਰਹੇ ਹੋ, ਫਿਰ ਇਹ ਵਰਤੋਂ ਚ ਆ ਜਾਂਦਾ ਪੂਰਾ ਸਰ?
ਵਰਤੋਂ ਦੇ ਵਿੱਚ ਤਾਂ ਜੋ ਫਿਗਰਾਂ ਬੋਲ ਰਹੀਆਂ, ਗਊਸ਼ਾਲਾ ਵਾਲੇ ਕਹਿੰਦੇ ਵੀ ਅਸੀਂ ਪੈਸੇ ਮੰਗਦੇ, ਸਰਕਾਰ ਟਾਈਮ ਸਿਰ ਦਿੰਦੀ ਨਹੀਂ।
ਦਿੰਦੇ ਨਹੀਂ, ਬਿਲਕੁਲ।
ਤੇ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਲੋਕਾਂ ਕੋਲੋਂ ਟੈਕਸ ਲੈ ਕੇ ਲਾਉਂਦੇ ਕਿੱਧਰ ਆ। ਤੇ ਜੇਕਰ ਐਸੇ ਕੰਮ ਲਈ ਰੱਖਿਆ ਹੋਇਆ ਵੀ ਅਸੀਂ 5 ਲੱਖ ਰੁਪਈਆ ਦਿਆ ਕਰਾਂਗੇ ਜਦੋਂ ਬੰਦਾ ਮਰ ਗਿਆ, ਤੇ ਤੁਸੀਂ ਮਰਨ ਦੀ ਇੰਤਜ਼ਾਰ ਦੇ ਵਿੱਚ ਪੈਸੇ ਲੈ ਕੇ ਬੈਠੇ ਆ, ਤੁਸੀਂ ਇਹਦੇ ਤੋਂ ਪਹਿਲਾਂ ਡੰਗਰਾਂ ਦਾ ਪ੍ਰਬੰਧ ਕਿਉਂ ਨਹੀਂ ਕਰਦੇ?
ਬਿਲਕੁਲ।
ਜੇਕਰ ਤੁਸੀਂ ਡੰਗਰਾਂ ਦਾ ਪ੍ਰਬੰਧ ਕਰੋ, ਔਰ ਮੈਂ ਤਾਂ ਕਹਿੰਦਾ ਵੀ ਜੇ ਜ਼ਿਆਦਾ ਇਹਦੇ ਤੇ ਕੋਈ ਗੱਲ ਹੁੰਦੀ ਹੈ ਤੇ ਸਰਕਾਰ ਦੀ ਸਿੱਧੀ ਜ਼ਿੰਮੇਵਾਰੀ ਚਾਹੀਦੀ ਹੈ।
ਬਿਲਕੁਲ ਸਰ, ਬਿਲਕੁਲ।
ਔਰ ਮੈਂ ਕਹਿੰਦਾ ਜੇ ਸਰਕਾਰ ਕਿਸੇ ਦੀ ਜ਼ਿੰਮੇਵਾਰੀ ਨਹੀਂ ਕਰਦੀ ਤੇ ਕੰਸਰਨ ਜਿਹੜੇ ਡਿਪਾਰਟਮੈਂਟ ਆ ਉਹਨਾਂ ਦੀ ਸਿੱਧੀ ਜ਼ਿੰਮੇਵਾਰੀ ਚਾਹੀਦੀ ਹੈ। ਜਿੰਨੀ ਦੇਰ ਤੱਕ ਅਸੀਂ ਸਿੱਧੀ ਜ਼ਿੰਮੇਵਾਰੀ ਤੇ ਕਿਸੇ ਨੂੰ ਲੈ ਕੇ ਨਹੀਂ ਜਾਂਦੇ, ਉਨੀ ਦੇਰ ਤੱਕ ਕੋਈ ਫਾਇਦਾ ਨਹੀਂ ਹੋਣਾ।
ਬਿਲਕੁਲ ਸਰ।
ਅਦਾਲਤਾਂ ਜਿਹੜੀਆਂ ਇਹਦਾ ਰੋਡ ਮੈਪ ਮੰਗਣ ਕਿ ਜਾਂ ਤਾਂ ਇਹਨਾਂ ਦਾ ਪ੍ਰਬੰਧ ਕਰੋ ਜਾਂ ਫਿਰ ਟੈਕਸ ਕਿਉਂ ਲੈ ਰਹੇ ਆ?
ਹਾਂ, ਬਿਲਕੁਲ, ਜਾਂ ਟੈਕਸ ਨਾ ਲਾਓ ਫਿਰ।
ਹੁਣ ਲੋਕ, ਮੈਂ ਪਿੱਛੇ ਜੇ ਸੁਣਿਆ ਕਿ ਬਠਿੰਡੇ ਦੇ ਲੋਕਾਂ ਨੇ, ਪੁਲਿਸ ਨੇ ਮੁਹਿੰਮ ਚਲਾਈ ਕਿ ਅਸੀਂ ਡੰਗਰ ਫੜ ਕੇ ਉਹਨਾਂ ਨੂੰ ਦੂਰ ਦੁਰਾਡੇ ਗੱਡੀਆਂ 'ਚ ਛੱਡ ਕੇ ਆਈਏ ਜਾਂ ਨੇੜੇ ਦੇ ਜਿਹੜੇ ਗਊਸ਼ਾਲਾ ਉਹਨਾਂ 'ਚ ਛੱਡੀਏ। ਹੁਣ ਗਊਸ਼ਾਲਾ ਦੇ ਵਿੱਚ ਵੀ ਤੜਕੇ ਨੂੰ ਚੈਕਿੰਗ ਹੋ ਜਾਣੀ ਚਾਹੀਦੀ ਹੈ ਵੀ ਰਾਤ ਨੂੰ ਨਹੀਂ ਛੱਡ ਦਿੰਦੇ ਦਿੱਤੇ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਔਰ ਕਦੀ ਕਦਾਈ ਕਰਨੀ ਚਾਹੀਦੀ।
ਕਿਉਂਕਿ ਉਹ ਵੀ ਜ਼ਿਆਦਾ ਭੀੜ ਬਰਦਾਸ਼ਤ ਨਹੀਂ ਕਰਦੇ ਆ ਨਾ।
ਨਹੀਂ, ਭੀੜ ਬਰਦਾਸ਼ਤ ਨਹੀਂ ਕਰਦੇ। ਜਦ ਗਊਸ਼ਾਲਾ ਨੂੰ ਪੈਸਾ ਜਾਊਗਾ ਸਮੇਂ ਸਿਰ, ਫਿਰ ਉਹ ਸਾਂਭਣਗੇ।
ਫਿਰ ਸੰਭਾਲਣਗੇ, ਫਿਰ ਹੀ ਸੰਭਾਲਣਗੇ।
ਜਿਹੜੀ ਉਹਨਾਂ ਦੀ ਇਨਕਮ ਆ ਉਹ ਆਡਿਟ ਹੋਵੇ, ਫਿਰ ਵੀ ਸੰਭਾਲਣਗੇ। ਹੁਣ ਤਾਂ ਇਹ ਆ ਵੀ ਸਿੱਧਾ ਵੀ ਦੁੱਧ ਵੇਚੀ ਚਲੋ, ਚਾਰਾ ਫ੍ਰੀ ਆਈ ਜਾਂਦਾ, ਡੰਗਰ ਜਿਹੜਾ ਦੁੱਧ ਦੇ ਰਿਹਾ ਉਹ ਉਹਨਾਂ ਦੇ ਭਾਅ ਦਾ ਸੋਨਾ ਆ ਤੇ ਜਿਹੜਾ ਨਹੀਂ ਦੇ ਰਿਹਾ ਉਹ ਕੱਢ ਦਿਓ।
ਉਹ ਕੱਢ ਦਿਓ ਸਰ।
ਤੇ ਜਿਹੜਾ ਕੱਢ ਦਿੱਤਾ ਉਹ ਲੋਕਾਂ ਲਈ ਖਤਰੇ ਦਾ ਕਾਰਨ ਬਣ ਗਿਆ।
ਬਿਲਕੁਲ ਬਿਲਕੁਲ।
ਸੋ ਸਾਨੂੰ ਇਹਦੇ ਤੇ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਜਿੱਥੇ ਜਾਨ ਲੋਕਾਂ ਦੀ ਇਨਵੋਲਵ ਆ, ਗੱਡੀਆਂ ਜਿਹੜੀਆਂ ਟੁੱਟ ਰਹੀਆਂ, ਦੂਜੇ ਪਾਸੇ ਕਿਸਾਨ ਜਿਹੜਾ ਆ ਉਹਨੂੰ ਡਬਲ ਮਾਰ ਪੈ ਰਹੀ ਹੈ। ਉਹਦੀ ਪੈਦਾਇਸ਼ ਦੇ ਉੱਤੇ ਗਊ ਸੈਸ ਲੱਗ ਰਿਹਾ, ਪਰ ਫਸਲ ਨੂੰ ਬਚਾਉਣ ਲਈ ਉਹਨੂੰ ਫਿਰ ਨੌਕਰ ਰੱਖਣਾ ਪੈ ਰਿਹਾ ਤਾਂ ਕਿ ਡੰਗਰ ਵਿੱਚ ਨਾ ਵੜ ਜਾਣ।
ਵਿੱਚ ਨਾ ਵੜ ਜਾਣ, ਬਿਲਕੁਲ।
ਜੇ ਹੁਣ ਲੱਖ ਸਵਾ ਲੱਖ ਅਵਾਰਾ ਡੰਗਰ ਘੁੰਮ ਰਿਹਾ ਆ ਤਾਂ ਰਾਤ ਨੂੰ ਫਸਲ ਖਾਣ ਜਾਣਗੇ।
ਬਿਲਕੁਲ ਬਿਲਕੁਲ ਜੀ।
ਜੇ ਉਹ ਫਸਲ ਖਾਣ ਜਾਣਗੇ ਤਾਂ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਕਿਸਾਨ ਭਰਾਵਾਂ ਦਾ ਨੁਕਸਾਨ ਹੁੰਦਾ।
ਨੁਕਸਾਨ ਹੋਵੇਗਾ।
ਫਿਰ ਇਹਨਾਂ ਡੰਗਰਾਂ ਕਰਕੇ ਕਈ ਵਾਰੀ ਲੜਾਈ ਦਾ ਕਾਰਨ ਬਣ ਜਾਂਦਾ ਵੀ ਤੂੰ ਮੇਰੇ ਖੇਤ ਵੱਲ ਨੂੰ ਕਿਉਂ ਕੱਢੇ, ਤੇ ਦੂਜਾ ਕਹਿੰਦਾ ਵੀ ਤੂੰ ਇਹਨਾਂ ਨੂੰ ਮਾਰਿਆ ਕਿਉਂ ਆ?
ਸਹੀ ਗੱਲ ਹੈ।
ਬੰਦਾ ਮਰ ਜਾਵੇ ਉਹਦੀ ਕੋਈ ਗੱਲ ਨਹੀਂ।
ਬਿਲਕੁਲ।
ਤੇ ਡੰਗਰ ਦੇ ਕੋਈ ਗੱਲ ਕਰਕੇ ਲੜਾਈ ਜਿਹੜੀ ਆਪਾਂ ਕਰਦੇ ਆ, ਸਾਨੂੰ ਇਹਦੇ ਤੇ ਆਪਣੇ ਆਪ ਦੇ ਫੰਡੇ ਕਲੀਅਰ ਕਰਨੇ ਚਾਹੀਦੇ ਆ ਕਿ ਅਸੀਂ ਇਹਦੇ ਤੇ ਕੋਈ ਨਾ ਕੋਈ ਇਹੋ ਜਿਹੀ ਪਾਲਿਸੀ ਬਣਾ ਲਈਏ ਜਿਹਦੇ ਨਾਲ ਸਰਕਾਰਾਂ ਜਿਹੜੀਆਂ ਉਹ ਲੋਕਾਂ ਦੀ ਹਿਫਾਜ਼ਤ ਕਰ ਸਕਣ।
ਬਿਲਕੁਲ।
ਜੇ ਲੋਕਾਂ ਦੀ ਹਿਫਾਜ਼ਤ ਹੀ ਹੈ ਨਹੀਂ ਤੇ ਅਸੀਂ ਕਹੀਏ ਵੀ ਧਰਮ ਦੀ ਅਸੀਂ ਰੱਖਿਆ ਕਰ ਰਹੇ ਹਾਂ, ਤੇ ਫਿਰ ਦੱਸੋ ਧਰਮ ਕਾਹਦੇ ਲਈ ਹੈ?
ਬਿਲਕੁਲ।
ਧਰਮ ਤਾਂ ਬੰਦੇ ਦੀ ਹਿਫਾਜ਼ਤ ਲਈ ਬਣਿਆ।
ਹਿਫਾਜ਼ਤ ਲਈ
ਤੇ ਇਸ ਕਰਕੇ ਸਰਕਾਰਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੀ ਦੇਰ ਤੱਕ ਆਪਾਂ ਟੈਕਸ ਲੈ ਰਹੇ ਹਾਂ ਤੇ ਸਾਡਾ ਸਰਕਾਰਾਂ ਦੇ ਅੱਗੇ ਬੇਨਤੀ ਹੈ ਕਿ ਜ਼ਿੰਮੇਵਾਰੀਆਂ ਫਿਕਸ ਕਰਨ ਲਈ ਇਹਦੇ ਤੇ ਬਕਾਇਦਾ ਮੀਟਿੰਗਾਂ ਕਰੋ ਇਲਾਕੇ ਦੇ ਵਿੱਚ ਔਰ ਇਲਾਕੇ ਦੇ ਲੋਕਾਂ ਤੋਂ ਇਹਦੀ ਬੈਕ ਫੀਡਿੰਗ ਲਓ। ਜਿੱਥੇ ਕੋਈ ਲੱਗਦਾ ਵੀ ਗੜਬੜ ਵੱਡੀ ਹੋ ਰਹੀ ਹੈ, ਉੱਥੇ ਚੈੱਕ ਕਰੋ, ਜੇ ਕੋਈ ਮਿਸਯੂਜ਼ ਹੋ ਰਿਹਾ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਅੱਜ ਦਾ ਜਿਹੜਾ ਵਿਸ਼ਾ ਸੀਗਾ, ਮੈਂ ਇਹਦੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਵਿਚਾਰ ਇਸ ਕਰਕੇ ਰੱਖੇ ਆ ਕਿ ਇੱਕ ਬਹੁਤ ਹੀ ਗੰਭੀਰ ਮੁੱਦਾ ਬਣ ਗਿਆ ਔਰ ਲੋਕਾਂ ਦੇ ਘਰਾਂ ਤੋਂ ਬਾਹਰ ਨਿਕਲਣ ਦਾ ਔਖਾ ਹੁੰਦਾ ਜਾ ਰਿਹਾ, ਕਿਉਂਕਿ ਡੰਗਰ ਇੰਨੇ ਕੁ ਹੋਈ ਜਾਂਦੇ ਆ ਕਿ ਹਰ ਇੱਕ ਗਲੀ, ਮੁਹੱਲੇ, ਸੜਕ, ਜਗ੍ਹਾ ਜਗ੍ਹਾ ਤੇ ਸਾਨੂੰ ਡੰਗਰ ਮਿਲਦੇ ਆ ਔਰ ਕਈ ਵਾਰੀ ਸਾਡਾ ਇੰਨਾ ਕੁ ਹੋ ਜਾਂਦਾ ਕਿ ਬੱਚੇ ਨੂੰ ਬਚਾਇਆ ਕਿੱਦਾਂ ਜਾਵੇ।
POWEROFSOCIALUNITY ਹਮੇਸ਼ਾ ਸੋਸ਼ਲ ਮੁੱਦੇ ਲੈ ਕੇ ਜਿਹੜੇ ਹੈ ਉਹ ਤੁਹਾਡੇ ਨਾਲ ਮੁਖਾਤਿਬ ਹੁੰਦੀ ਹੈ ਔਰ ਅੱਜ ਦਾ ਬੜਾ ਗੰਭੀਰ ਮੁੱਦਾ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ। ਇੰਨੇ ਕਰੋੜਾਂ ਰੁਪਏ ਇਕੱਠੇ ਹੋਣ ਤੋਂ ਬਾਅਦ ਵੀ ਲੋਕ ਪਰੇਸ਼ਾਨ ਨੇ, ਫਿਰ ਉਹ ਪੈਸਿਆਂ ਦਾ ਕੀ ਕਰਨਾ? ਸਰਕਾਰ ਨੂੰ ਇਸ ਪੂਰੇ ਗੰਭੀਰ ਮੁੱਦੇ ਨੂੰ ਲੈ ਕੇ ਕੋਈ ਡਿਊਟੀਆਂ ਫਿਕਸ ਕਰਨੀਆਂ ਚਾਹੀਦੀਆਂ ਨੇ। ਜਿਵੇਂ ਜੱਸਲ ਸਾਹਿਬ ਨੇ ਡਿਟੇਲ ਦੇ ਵਿੱਚ ਦੱਸਿਆ ਕਿ ਜਦੋਂ ਇਸ ਤਰ੍ਹਾਂ ਦੇ ਰੋਡ ਐਕਸੀਡੈਂਟ ਦੇ ਵਿੱਚ ਜਿਹੜੇ ਅਵਾਰਾ ਪਸ਼ੂਆਂ ਦੇ ਨਾਲ ਕਰਕੇ ਹੋ ਜਾਂਦੇ ਆ, 5 ਲੱਖ ਦੀ ਮਦਦ ਦਿੱਤੀ ਜਾਂਦੀ ਹੈ, ਹੋਰ ਵੀ ਸਾਰਾ ਕੁਝ ਹੈ। ਲੇਕਿਨ ਸਮੱਸਿਆ ਤਾਂ ਇਹ ਹੈ ਕਿ ਜਿਸ ਪਰਿਵਾਰ ਦੇ ਮੈਂਬਰ ਚਲੇ ਜਾਂਦੇ, ਉਹਨਾਂ ਨੇ ਪੈਸਿਆਂ ਨੂੰ ਕੀ ਕਰਨਾ ਹੈ? ਔਰ ਇਸ ਤੋਂ ਪਹਿਲਾਂ ਕਿ ਪਰਿਵਾਰਕ ਮੈਂਬਰਾਂ ਨੂੰ ਨੁਕਸਾਨ ਹੋਵੇ, ਸਰਕਾਰ ਨੂੰ ਸੁਚੇਤ ਹੋ ਜਾਣਾ ਚਾਹੀਦਾ, ਗੰਭੀਰ ਹੋ ਜਾਣਾ ਚਾਹੀਦਾ ਔਰ ਇਹਨਾਂ ਮੁੱਦਿਆਂ ਦੇ ਉੱਪਰ ਡਿਊਟੀ ਫਿਕਸ ਕਰਨੀ ਚਾਹੀਦੀ ਹੈ, ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ। ਜੱਸਲ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ?
ਜਾਂਦੇ ਜਾਂਦੇ ਮੈਂ ਇਹੋ ਕਹਿਣਾ ਚਾਹੁੰਦਾ ਕਿ ਜੇ ਧਰਮ ਦੀ ਅਸੀਂ ਰੱਖਿਆ ਕਰਦੇ ਹਾਂ ਤੇ ਜਦੋਂ ਕਿਸੇ ਵੀ ਡੰਗਰ ਤੋਂ ਸਾਨੂੰ ਇਨਕਮ ਆ, ਜਦੋਂ ਉਹ ਦੁੱਧ ਤੋਂ ਹਟ ਜਾਂਦਾ ਤੇ ਫਿਰ ਅਸੀਂ ਉਹਨੂੰ ਅਵਾਰਾ ਨਾ ਛੱਡੀਏ। ਇਸ ਕਰਕੇ ਧਰਮ ਤਾਂ ਅਸਲੀ ਇਹੋ ਹੀ ਸਿਖਾਉਂਦਾ ਹੈ ਸਾਨੂੰ ਕਿ ਅਸੀਂ ਦਇਆ ਦੇ ਪਾਤਰ ਬਣੀਏ, ਪਰ ਇਹ ਨਾ ਹੋਵੇ ਕਿ ਅਸੀਂ ਇਨਕਮ ਦਾ ਸਾਧਨ ਜਦੋਂ ਹੈ ਉਦੋਂ ਰੱਖ ਲਈਏ, ਉਦਾਂ ਅਸੀਂ ਛੱਡ ਦਈਏ, ਫਿਰ ਅਸੀਂ ਕਿਸੇ ਧਰਮ ਦੇ ਉੱਤੇ ਨਹੀਂ ਚੱਲ ਰਹੇ। ਇਸ ਕਰਕੇ ਸਾਨੂੰ ਚਾਹੀਦਾ ਕਿ ਦੂਸਰੇ ਲੋਕਾਂ ਦੀ ਹਿਫਾਜ਼ਤ ਲਈ ਵੀ ਅਸੀਂ ਅੱਗੇ ਆਈਏ। ਸਰਕਾਰਾਂ ਜਿਹੜਾ ਆ ਉਹਨਾਂ ਆਪਣਾ ਰੋਲ ਪਲੇ ਕਰਨ, ਕਿਉਂਕਿ ਇਹ ਟੈਕਸ ਜਿਹੜਾ ਆ ਇਹ ਕਾਫੀ ਜ਼ਿਆਦਾ ਜਾ ਰਿਹਾ ਆ। ਸਰਕਾਰਾਂ ਨੂੰ ਹਰ ਇੱਕ ਚੀਜ਼ ਤੋਂ 2% ਤੋਂ ਲੈ ਕੇ 20% ਤੱਕ ਗਊ ਸੈਸ ਜਿਹੜਾ ਆ ਸਰਕਾਰਾਂ ਲਾ ਰਹੀਆਂ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਸ ਟੈਕਸ ਤੋਂ ਜਿੰਨਾ ਵੀ ਲੋਕਾਂ ਦੀ ਜਾਨ ਦੀ ਹਿਫਾਜ਼ਤ ਕੀਤੀ ਜਾ ਸਕਦੀ, ਉਹ ਕੀਤੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਅਸੀਂ 5 ਲੱਖ ਰੁਪਈਆ ਦੇਵਾਂਗੇ, ਪਿਛਲੀ ਸਰਕਾਰ 1 ਲੱਖ ਦਿੰਦੀ ਸੀ। ਅਸੀਂ ਚਾਹੁੰਦੇ ਹਾਂ ਕਿ ਡੰਗਰ ਜਿਹੜੇ ਆ ਉਹ ਕਿਸੇ ਲਈ ਵੀ ਮੌਤ ਦਾ ਕਾਰਨ ਨਾ ਬਣਨ।
ਡੰਗਰ ਕਿਸੇ ਵੀ ਮੌਤ ਦਾ ਕਾਰਨ ਨਾ ਬਣਨ। ਜੱਸਲ ਸਾਹਿਬ ਨੇ ਬਿਲਕੁਲ ਸ਼ਾਰਟ ਸ਼ਬਦਾਂ ਵਿੱਚ ਸਾਰਾ ਕੁਝ ਕਹਿ ਦਿੱਤਾ। ਸੋ ਤੁਹਾਨੂੰ ਸਾਡੀ ਡਿਸਕਸ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।